ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ। ਤੁਹਾਨੂੰ ਥੰਬਨੇਲ ਤੋਂ ਵੀ ਪਤਾ ਲੱਗ ਗਿਆ ਹੋਊਗਾ ਅੱਜ ਮੈਂ ਕੀ ਪੜ੍ਹਿਆ। ਤਾਂ ਮੇਰੀ ਇਹ ਕੋਸ਼ਿਸ਼ ਰਹੂਗੀ ਕਿ ਹਾਂ, ਕਿਸੇ ਕਿਸੇ ਦਿਨ ਹੋ ਵੀ ਸਕਦਾ ਕਿ ਮੈਂ ਛੁੱਟੀ ਹੋ ਜਾਏ ਕਿਸੇ ਚੀਜ਼ ਕਰਕੇ, ਐਮਰਜੈਂਸੀ ਹੋ ਜਾਏ, ਬਟ ਜੋ ਵੀ ਮੈਂ ਉਸ ਪੂਰੇ ਦਿਨ 'ਚ ਪੜ੍ਹਿਆ ਹੋਊ ਕਿਸੇ ਵੀ ਕਿਤਾਬ ਤੋਂ, ਸਿਰਫ ਇੰਟਰਸਟਿੰਗ ਵਾਲਾ, ਬੋਰ ਨਹੀਂ ਕਰੂੰਗਾ, ਤਾਂ ਉਹ ਮਤਲਬ ਪੂਰਾ ਨਿਚੋੜ ਉਹ ਤੁਹਾਨੂੰ ਵੀ ਦੱਸ ਦਿਆ ਕਰੂੰਗਾ। ਤਾਂ ਇਸ ਤਰ੍ਹਾਂ ਦੇ ਨਾਲ ਬਹੁਤ ਦੁਨੀਆ ਦੀਆਂ ਮੰਨੀਆਂ ਜਾਣੀਆਂ ਪਛਾਣੀਆਂ ਕਿਤਾਬਾਂ ਦੇ ਨਾਲ ਮਤਲਬ ਜਾਣੂ ਹੋ ਜਾਓਗੇ। ਪਰ ਜੇ ਮਤਲਬ ਕੋਈ ਪੰਜ ਸੌ ਬੰਦੇ ਇਹੋ ਜਿਹੇ ਵੀ ਮੈਨੂੰ ਮਿਲ ਜਾਣ ਜਿਹੜੇ ਰੈਗੂਲਰ ਹੋਣ, ਜਿਹਨਾਂ ਨੂੰ ਇਹਦੇ 'ਚ ਇੰਟਰਸਟ ਹੋਵੇ ਤੇ ਉਹ ਉਡੀਕਣ ਕਿ ਹਾਂ ਅੱਜ ਕੀ ਹੈ ਇਸ ਇਨਸਾਨ ਨੇ ਪੜ੍ਹਿਆ ਹੋਊ, ਅੱਗੇ ਕੁਝ ਸੁਣਦੇ ਹਾਂ, ਮੈਨੂੰ ਲੱਗੂਗਾ ਕਿ ਹਾਂ ਕੁਝ ਬੜਾ ਵਧੀਆ ਅਚੀਵ ਕੀਤਾ ਮੈਂ, ਕੁਝ ਬਹੁਤ ਚੰਗੀ ਚੀਜ਼ ਆਪਾਂ ਕੀਤੀ ਆ। ਅੱਜ ਮੈਂ ਇੱਕ ਨਵੀਂ ਕਿਤਾਬ ਸ਼ੁਰੂ ਕੀਤੀ। ਪਹਿਲਾਂ ਮੈਂ ਤੁਹਾਨੂੰ ਉਸ ਕਿਤਾਬ ਬਾਰੇ ਥੋੜ੍ਹਾ ਜਾਣੂ ਕਰਾ ਦਿੰਦਾ। ਇਹ ਕਿਤਾਬ ਦਾ ਨਾਮ ਹੈਗਾ ਜੀ thirty lessons for living, ਮਤਲਬ ਜ਼ਿੰਦਗੀ ਜਿਉਣ ਲਈ ਤੀਹ ਜ਼ਰੂਰੀ ਲੈਸਨ ਜਿਹੜੇ ਹੈਗੇ ਆ। ਤੇ ਇਹ ਲਿਖੀ ਹੋਈ ਹੈ ਜੀ ਕਾਰਲ ਪਿਲਮਰ ਨੇ। ਕਾਰਲ ਪਿਲਮਰ ਅਮਰੀਕਾ ਦੇ ਇੱਕ ਬਹੁਤ ਜਾਣੇ ਪਛਾਣੇ, ਮਤਲਬ ਸਮਾਜਿਕ ਸਮਾਜ ਨੂੰ ਜਾਣਨ ਵਾਲੇ ਲੋਕਾਂ ਦੇ ਵਿੱਚ ਬਹੁਤ ਮਸ਼ਹੂਰ ਨੇ ਉਹ। ਬਹੁਤ ਤਰ੍ਹਾਂ ਦੀਆਂ ਰਿਸਰਚਸ ਕੀਤੀਆਂ ਕਾਰਲ ਪਿਲਮਰ ਨੇ ਇਹਨਾਂ ਚੀਜ਼ਾਂ ਦੇ ਉੱਪਰ। ਅਮਰੀਕਾ ਦੇ ਵਿੱਚ ਮਤਲਬ ਇਹਨਾਂ ਇਸ ਦੁਨੀਆ ਦੇ ਵਿੱਚ, ਲਿਟਰੇਰੀ ਦੁਨੀਆ 'ਚ ਬਹੁਤ ਵੱਡਾ ਨਾਮ ਆ ਕਾਰਲ ਪਿਲਮਰ ਦਾ। ਬੜੀ ਤਰ੍ਹਾਂ ਦੀ ਰਿਸਰਚ ਕੀਤੀਆਂ ਹੋਈਆਂ। ਇਹ ਕਿਤਾਬ ਬਹੁਤ ਮਸ਼ਹੂਰ ਹੈਗੀ ਆ, ਪੂਰੀ ਦੁਨੀਆ ਦੇ ਵਿੱਚ ਇਹ ਕਿਤਾਬ ਬਹੁਤ ਮਸ਼ਹੂਰ ਹੈਗੀ ਆ। ਹੁਣ ਇਹ ਕਿਤਾਬ ਥੋੜ੍ਹਾ ਹੋਰ ਦੱਸਦਾ, ਜਿਵੇਂ ਆਪਾਂ ਆਮ ਗੱਲਾਂ ਕਰਦੇ ਹਾਂ, ਹੁਣ ਜਿਵੇਂ ਆਪਾਂ ਕਹਿੰਦੇ ਹਾਂ ਕਿ ਜਿਹੜੇ ਬਜ਼ੁਰਗ ਹੁੰਦੇ ਆ, ਉਹ ਚਾਹੇ ਕਿਸੇ ਵੀ ਸੁਸਾਇਟੀ ਦੇ ਹੋਣ, ਕਿ ਜਿਹੜੇ ਬਜ਼ੁਰਗ ਹੁੰਦੇ ਆ ਉਹ ਅਸਲ 'ਚ ਨੌਲੇਜ ਦਾ, ਕਹਾਣੀਆਂ ਦਾ, ਤਜਰਬੇ ਦਾ ਖਜ਼ਾਨਾ ਹੁੰਦੇ ਆ। ਹੁਣੇ ਆਪਾਂ ਚਲੋ ਇੱਕ ਗੱਲ ਕਰ ਲੈਂਦੇ, ਜਿਵੇਂ ਹੁਣ ਆਪਾਂ ਸੰਤਾਲੀ ਦੀ ਵੰਡ ਦੀ ਆਮ ਪੰਜਾਬੀਆਂ ਨੇ ਉਹ ਭੋਗਿਆ, ਸੰਤਾਪ ਭੋਗਿਆ, ਤੇ ਬਹੁਤ ਸਾਰੇ ਲੋਕ ਨੇ ਹੁਣ ਤਾਂ ਉਹ ਮੇਰੇ ਖਿਆਲ 'ਚ ਆਪਣੀ ਜ਼ਿੰਦਗੀ ਦੇ ਅਖੀਰਲੇ ਪੜਾਵਾਂ ਦੇ ਵਿੱਚ ਹੋਣਗੇ ਜਿਹੜੇ ਬੱਚੇ ਵੀ ਨੇ, ਤੇ ਉਹ ਸੰਤਾਲੀ ਦਾ ਸਾਰਾ ਜੋ ਵੀ ਉਦੋਂ ਹੋਇਆ ਉਹ ਨੌਲੇਜ ਉਹਨਾਂ ਕੋਲੇ ਹੈਗੀ ਆ। ਤਾਂ ਉਸ ਤੋਂ ਬਾਅਦ ਥੋੜ੍ਹੀ ਗੱਲ ਕਰ ਲਈਏ ਤਾਂ ਜਿਹੜੀਆਂ ਆਪਣੀਆਂ ਲੜਾਈਆਂ ਹੋਈਆਂ ਨੇ, ਉੱਨੀ ਸੌ ਪੈਂਹਠ ਦੀ ਜੰਗ ਜਾਂ ਹੋਰ, ਉਹਨਾਂ ਬਾਰੇ ਉਹਨਾਂ ਨੂੰ ਚੰਗੀ ਤਰ੍ਹਾਂ ਪਤਾ। ਜੇ ਕੋਈ ਅੱਜ ਦੇ ਬੱਚੇ ਉਹਨਾਂ ਦੇ ਕੋਲੇ ਬੈਠਣਗੇ ਤਾਂ ਬੜੀ ਨੌਲੇਜ ਉਹਨਾਂ ਤੋਂ ਤੁਹਾਨੂੰ ਮਿਲ ਸਕਦੀ ਆ। ਤੇ ਇਸੇ ਤਰ੍ਹਾਂ ਹੀ ਇਹ ਇਹੀ ਚੀਜ਼ ਆਈ ਦਿਮਾਗ 'ਚ ਕਾਰਲ ਪਿਲਮਰ ਦੇ, ਕਿਉਂਕਿ ਆਪਾਂ ਆਪਣੇ ਲੋਕਾਂ ਨੇ ਕੀ ਦੇਖਿਆ, ਆਜ਼ਾਦੀ ਦਾ ਸੰਘਰਸ਼ ਦੇਖਿਆ, ਫਿਰ ਸੰਤਾਲੀ ਵੰਡ ਦੇਖੀ, ਫਿਰ ਲੜਾਈਆਂ ਦੇਖੀਆਂ, ਹੋਰ ਬਹੁਤ ਕੁਝ ਦੇਖਿਆ। ਪੰਜਾਬ ਦੀ ਆਪਣੀ ਰਾਜਨੀਤੀ ਰਹੀ ਆ, ਧਾਰਮਿਕ ਪੱਖ ਤੋਂ ਅਲੱਗ ਰਹੇ ਸਿਸਟਮ ਰਹੇ ਆ। ਉਸੇ ਤਰ੍ਹਾਂ ਹੀ ਇਹਨਾਂ ਦਾ ਕੀ ਰਿਹਾ, ਇੱਕ ਤਾਂ ਦੋ ਵਰਲਡ ਵਾਰਾਂ ਦੇ ਵਿੱਚ ਅਮਰੀਕਾ ਦੀ ਇਨਵੋਲਵਮੈਂਟ ਸੀ, ਫਿਰ ਗ੍ਰੇਟ ਡਿਪਰੈਸ਼ਨ ਸੀ। ਉਸ ਤੋਂ ਬਿਨਾਂ ਜਿਹੜਾ ਆਮ ਦੁਨੀਆਦਾਰੀ ਦੇ ਵਿੱਚ ਉਹਨਾਂ ਲੋਕਾਂ ਨੇ ਆਪਣੀ ਜ਼ਿੰਦਗੀ ਦੇ ਤਜਰਬੇ ਤੋਂ ਕੀ ਸਿੱਖਿਆ, ਲੋਕਾਂ ਦੇ ਵਿੱਚ ਕਿਵੇਂ ਵਿਚਰਨਾ, ਕਿਹੜੀ ਚੀਜ਼ ਇੰਪੋਰਟੈਂਟ ਆ, ਜਾਂ ਉਹਨਾਂ ਦੇ ਬਾਅਦ ਚੋਂ ਕੀ ਸ਼ਿਕਵੇ ਰਹੇ। ਪਚਾਸੀ ਸਾਲ ਦੀ ਉਮਰ ਦੇ ਇੱਕ ਬਜ਼ੁਰਗ ਨੂੰ ਜਦੋਂ ਇਹ ਪੁੱਛਿਆ ਕਿ ਜੇ ਤੁਹਾਨੂੰ ਅੱਜ ਨਵੇਂ ਸਿਰਿਓਂ ਜ਼ਿੰਦਗੀ ਸ਼ੁਰੂ ਕਰਨ ਨੂੰ ਦਿੱਤੀ ਜਾਵੇ ਤਾਂ ਤੁਸੀਂ ਕਿਵੇਂ ਜਿਓਗੇ, ਕਿਹੜੀਆਂ ਚੀਜ਼ਾਂ ਜਿਹੜੀਆਂ ਤੁਸੀਂ ਕਰੋਗੇ, ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਲੱਗਿਆ ਕਿ ਮੈਂ ਐਵੇਂ ਹੀ ਕਰਦਾ ਰਿਹਾ, ਉਹਦਾ ਕੋਈ ਫਾਇਦਾ ਨਹੀਂ ਨਿਕਲਿਆ, ਜਾਂ ਮੈਨੂੰ ਇਹ ਚੀਜ਼ ਕਰਨੀ ਚਾਹੀਦੀ ਸੀ, ਜਾਂ ਕਾਸ਼ ਮੈਨੂੰ ਇਹ ਪਹਿਲਾਂ ਪਤਾ ਹੁੰਦਾ। ਪਰ ਹੁਣ ਪ੍ਰੋਬਲਮ ਕੀ ਹੁੰਦੀ ਆ, ਇਹ ਜਿਹੜੇ ਬਜ਼ੁਰਗ ਹੁੰਦੇ ਆ, ਇਹ ਜਿਵੇਂ ਹੁਣ ਇੱਕ ਚੱਕਰ ਜ਼ਿੰਦਗੀ ਦਾ ਚੱਲਦਾ ਰਹਿੰਦਾ ਵਾ, ਬੱਚਾ ਹੋਇਆ ਪੈਦਾ, ਜਵਾਨ ਹੋਇਆ, ਅਖੀਰ ਦੇ ਵਿੱਚ ਅੰਤ ਹੋ ਜਾਣਾ, ਤਾਂ ਇਹ ਜਿਹੜੀ ਬਜ਼ੁਰਗ ਪੀੜ੍ਹੀ ਇਹ ਵੀ ਜਾ ਰਹੀ ਆ, ਤਾਂ ਇੱਕ ਬਹੁਤ ਵੱਡਾ ਖਜ਼ਾਨਾ knowledge ਦਾ ਜਾ ਰਿਹਾ। ਤਾਂ ਕਾਰਲ ਪਾਲਮਰ ਨੇ ਕੀ ਕੀਤਾ, ਪੰਜ ਸਾਲ ਲੱਗੇ ਆ ਇਸ ਕਿਤਾਬ ਦਾ ਖਰੜਾ ਤਿਆਰ ਹੋਣ ਨੂੰ। ਇੱਕ ਹਜ਼ਾਰ ਤੋਂ ਜ਼ਿਆਦਾ ਪੂਰੇ ਅਮਰੀਕਾ, ਅਮਰੀਕਾ ਇੱਕ ਬਹੁਤ ਵੱਡਾ ਕੰਟਰੀ ਆ, ਇੱਕ ਹਜ਼ਾਰ ਤੋਂ ਜ਼ਿਆਦਾ ਬਜ਼ੁਰਗ ਲੋਕਾਂ ਨੂੰ ਇਹ ਮਿਲੇ। ਉਹਦੇ 'ਚ ਵੀ ਇਹਨਾਂ ਇਹ ਖਿਆਲ ਰੱਖਿਆ ਮੈਂ ਇੱਕੋ ਤਰ੍ਹਾਂ ਦੇ ਲੋਕਾਂ ਨੂੰ ਨਾ ਮਿਲਦਾ ਰਵਾਂ, ਵੀ ਇਸ ਤਰ੍ਹਾਂ ਦੇ ਲੋਕਾਂ ਨੂੰ ਹੀ ਨਾ ਮਿਲਾਂ ਕਿ ਇਕੱਲੇ ਮੇਲਸ ਹੀ ਹੋਣ, ਵੀ ਮਰਦ ਹੋਣ ਇਕੱਲੇ, ਇਸਤਰੀਆਂ ਰਹਿ ਜਾਣ, ਔਰਤਾਂ ਰਹਿ ਜਾਣ, ਜਾਂ ਮੈਂ ਇਕੱਲੇ ਸਰਕਾਰੀ ਕਰਮਚਾਰੀਆਂ ਨੂੰ ਹੀ ਨਾ ਮਿਲਦਾ ਰਵਾਂ, ਜਾਂ ਇਕੱਲੇ ਫੌਜੀਆਂ ਨੂੰ ਹੀ ਨਾ ਮਿਲਦਾ ਰਵਾਂ। ਮਤਲਬ ਹਰੇਕ ਤਬਕੇ ਨੂੰ ਮਿਲਾਂ, ਇਹੋ ਜਿਹੇ ਲੋਕਾਂ ਨੂੰ ਮਿਲਾਂ ਜਿਹੜੇ ਜਿਹਨੇ ਗਰੀਬੀ ਬਹੁਤ ਦੇਖੀ, ਇਹੋ ਜਿਹੇ ਲੋਕਾਂ ਨੂੰ ਵੀ ਮਿਲਾਂ ਜਿਹੜੇ ਬਹੁਤ ਅਮੀਰ ਰਹੇ, ਹਰ ਤਰ੍ਹਾਂ ਦੇ ਲੋਕ। ਤਾਂ ਇਸ ਕਰਕੇ ਇਹ ਜਿਹੜੀ ਕਿਤਾਬ ਹੈਗੀ ਆ ਇੱਕ ਬੜੀ ਇੰਟਰਸਟਿੰਗ ਆ। ਥੋੜ੍ਹਾ ਜਿਹਾ ਮੈਂ ਪੜ੍ਹਿਆ, ਉਹ ਅੱਜ ਮੈਂ ਤੁਹਾਡੇ ਨਾਲ ਸਾਂਝਾ ਕਰਦਾ। ਪਹਿਲਾਂ ਇਹਨਾਂ ਨੇ ਵੈਸੇ ਹੀ ਪ੍ਰੀਫੇਸ ਦੇ ਵਿੱਚ ਚਾਰ ਕੁ ਚੀਜ਼ਾਂ ਲਿਖਤੀਆਂ ਕਿ ਜਿਹੜੀਆਂ ਕਹਿੰਦੇ ਕਿ ਮੈਨੂੰ ਬੜੀਆਂ ਉਹ ਹਿੱਟ ਕੀਤੀਆਂ ਇਹਨਾਂ ਲੋਕਾਂ ਦੀਆਂ, ਜਿਹਦੇ ਵਿੱਚ ਇਹਨਾਂ ਸਾਰਿਆਂ ਦਾ ਬਜ਼ੁਰਗਾਂ ਦਾ ਥੀਮ ਸੇਮ ਹੀ ਸੀਗਾ, ਜਿਹੜੀਆਂ ਗੱਲਾਂ ਇਹਨਾਂ ਨੇ ਮੈਨੂੰ ਦੱਸੀ। ਸਭ ਤੋਂ ਪਹਿਲੀ ਚੀਜ਼ ਜਿਹੜੀ ਇਹਨਾਂ ਨੂੰ ਕਹਿੰਦੇ ਕਿ ਮੈਨੂੰ ਹਾਲੇ ਵੀ ਯਾਦ ਆ, ਬਹੁਤ ਸਾਰੇ ਲੋਕਾਂ ਦਾ ਉਹੀ ਥੀਮ ਰਿਹਾ ਬਜ਼ੁਰਗਾਂ ਦਾ। ਉਹਨਾਂ ਨੇ ਇਹ ਚੀਜ਼ ਕਹੀ ਕਿ ਜਿਹੜੀ ਖੁਸ਼ੀ ਆ, ਖੁਸ਼ੀ ਇੱਕ ਚੁਆਇਸ ਆ। ਇਹ ਚੀਜ਼ ਉਹਨਾਂ ਸਾਰੇ ਬਜ਼ੁਰਗਾਂ ਨੇ ਕਹੀ ਜਿਹੜੇ ਕੋਈ ਨੱਬੇ ਸਾਲ ਦਾ ਹੋ ਗਿਆ, ਕੋਈ ਅੱਸੀ ਸਾਲ ਦਾ ਹੋ ਗਿਆ, ਕੋਈ ਪਝੱਤਰ ਸਾਲ ਦਾ ਹੈ, ਇੰਨੀ ਏਜ ਵਾਲੇ। ਕਿਉਂਕਿ ਅੱਜ ਕੱਲ੍ਹ ਦੇ ਬੱਚਿਆਂ ਨੂੰ ਦੇਖਦੇ ਆਸੇ-ਪਾਸੇ ਸੋਸ਼ਲ ਮੀਡੀਆ ਦੇ ਉੱਪਰ ਕੋਈ ਕਿਸੇ ਡਿਪਰੈਸ਼ਨ 'ਚ ਆ, ਕੋਈ ਕਿਸੇ 'ਚ ਆ। ਤਾਂ ਇਹ ਬਜ਼ੁਰਗਾਂ ਨੇ ਇੱਕ ਚੀਜ਼ ਉਹਨਾਂ ਨੂੰ ਦੱਸੀ ਆ ਕਿ ਜੋ ਖੁਸ਼ੀ ਹੈਗੀ ਆ ਉਹ ਉਹ ਕੋਈ ਇਸ ਤਰ੍ਹਾਂ ਚੀਜ਼ ਨਹੀਂ ਕਿ ਜਿਹੜੀ ਤੁਹਾਨੂੰ ਮਿਲ ਜੂਗੀ, ਕਿ ਮੈਂ ਆਹ ਕਰ ਲੂੰਗਾ ਤਾਂ ਮੈਨੂੰ ਖੁਸ਼ੀ ਮਿਲੂਗੀ। ਖੁਸ਼ੀ ਤੁਹਾਡੀ ਚੁਆਇਸ ਆ। ਬਹੁਤ ਸਾਰੀਆਂ ਚੀਜ਼ਾਂ ਹੋਣਗੀਆਂ ਜਿਹੜੀਆਂ ਤੁਹਾਡੇ ਕੋਲ ਹੈਗੀਆਂ, ਬਹੁਤ ਸਾਰੀਆਂ ਚੀਜ਼ਾਂ ਪੂਰੀ ਜ਼ਿੰਦਗੀ ਰਹਿਣਗੀਆਂ ਜਿਹੜੀਆਂ ਤੁਹਾਡੇ ਕੋਲੇ ਨਹੀਂ ਹੋਣਗੀਆਂ। ਇਹ ਤੁਹਾਡੇ ਉੱਪਰ ਡਿਪੈਂਡ ਕਰਦਾ ਕਿ ਤੁਸੀਂ ਜਿਹੜੀਆਂ ਚੀਜ਼ਾਂ ਨਹੀਂ ਹੈਗੀਆਂ ਉਹਨਾਂ ਨੂੰ ਦੇਖ ਕੇ ਝੂਰਦੇ ਰਹਿਣਾ ਜਾਂ ਜਿਹੜੀਆਂ ਚੀਜ਼ਾਂ ਹੈਗੀਆਂ ਉਹਨਾਂ ਨੂੰ ਦੇਖ ਕੇ ਖੁਸ਼ ਹੋਣਾ। ਅੱਗੇ ਉਹਨਾਂ ਨੇ ਇਹੀ ਗੱਲ ਕਹੀ ਕਿ ਬਹੁਤ ਸਾਰੇ ਬਜ਼ੁਰਗਾਂ ਨਾਲ ਜਦੋਂ ਗੱਲ ਕੀਤੀ ਤਾਂ ਉਹਨਾਂ ਨੇ ਇਹ ਕਿਹਾ ਕਿ ਜਿਹੜੀ ਚੀਜ਼ ਤੁਹਾਡੇ ਕੋਲ ਹੈਗੀ ਆ ਤੇ ਜਿਹਦੀ ਤੁਸੀਂ ਵੈਲਿਊ ਨਹੀਂ ਕਰ ਰਹੇ, ਇੰਪੋਰਟੈਂਸ ਨਹੀਂ ਹੈਗੀ, ਉਹ ਕਿਸੇ ਹੋਰ ਦੇ ਲਈ ਸੁਪਨਾ ਹੀ ਆ, ਉਹ ਕਿਸੇ ਹੋਰ ਕੋਲ ਹੈ ਹੀ ਨਹੀਂ।
ਇੱਕ ਬੰਦਾ ਸਾਰੀ ਉਮਰ ਇਸ ਕਰਕੇ ਝੂਰਦਾ ਰਿਹਾ ਕਿ ਉਹਦੇ ਕੋਲ ਪੈਸਾ ਨਹੀਂ ਹੈ। ਜਦੋਂ ਨੂੰ ਉਹਦੇ ਕੋਲ ਪੈਸਾ ਹੋਇਆ, ਉਹਦੀ ਫੈਮਿਲੀ ਨਹੀਂ ਸੀ, ਕਲਚਰ ਉਹਨਾਂ ਦਾ ਇਸ ਤਰ੍ਹਾਂ ਦਾ ਹੈਗਾ, ਵਾਈਫ ਦਾ ਨਾਲ ਡਾਈਵੋਰਸ ਹੋ ਗਿਆ, ਪੇਰੈਂਟਸ ਸੀਗੇ ਤੇ ਸਿਬਲਿੰਗ ਸੀਗੇ, ਸਿਬਲਿੰਗਸ ਦੀ ਵੀ ਡੈਥ ਹੋ ਗਈ ਉਸ ਉਮਰ ਤੱਕ ਆਉਂਦੇ ਆਉਂਦੇ, ਬਜ਼ੁਰਗ ਹੁੰਦੇ ਹੁੰਦੇ ਜਿਹੜੇ ਭਾਈ ਭੈਣ ਸੀ ਉਹ ਵੀ ਚਲੇ ਗਏ ਤੇ ਮਾਪੇ ਤਾਂ ਬਹੁਤ ਪਹਿਲਾਂ ਚਲੇ ਗਏ। ਤਾਂ ਫਿਰ ਉਹ ਬੰਦਾ ਉਸ ਚੀਜ਼ ਲਈ ਝੂਰਦਾ ਰਿਹਾ। ਜਿੰਨਾ ਟਾਈਮ ਪੈਸਾ ਨਹੀਂ ਸੀ ਓਨਾ ਟਾਈਮ ਉਹ ਪੈਸੇ ਲਈ ਝੂਰਦਾ ਰਿਹਾ। ਜਦੋਂ ਮਾਂ-ਬਾਪ ਤੇ ਭਾਈ ਭੈਣ ਚਲੇ ਗਏ ਤਾਂ ਉਹਨੂੰ ਪੈਸੇ ਦੀ ਵੈਲਿਊ ਨਹੀਂ ਰਹੀ, ਫਿਰ ਉਹਨਾਂ ਨੂੰ ਦੇਖ ਕੇ ਝੂਰਦਾ ਰਿਹਾ ਤੇ ਉਹ ਪਾਰਕਾਂ ਦੇ ਵਿੱਚ ਜਾ ਕੇ ਫੈਮਲੀਜ਼ ਨੂੰ ਦੇਖਦਾ ਰਿਹਾ। ਤਾਂ ਇਹ ਲੋਕ ਕਹਿੰਦੇ ਆ ਕਿ ਹਰੇਕ ਇਨਸਾਨ ਨੂੰ ਜਿਹੜਾ ਵੀ ਦੁਨੀਆ ਤੇ ਆਇਆ, ਉਹਨੂੰ ਕਿਸੇ ਕੋਈ ਨਾ ਕੋਈ ਤੁਹਾਡਾ ਕਮਰਾ ਖਾਲੀ ਹੈਗਾ ਵਾ, ਕੋਈ ਨਾ ਕੋਈ ਹਰੇਕ ਕੋਲੇ ਕੁਛ ਨਾ ਕੁਛ ਹੈ ਜਿਹੜੀ ਚੀਜ਼ ਉਹਦੇ ਕੋਲ ਨਹੀਂ ਹੈਗੀ। ਪਰ ਗੱਲ ਉਹੀ ਆ ਕਿ ਹੈਪੀਨੈਸ ਕਹਿੰਦੇ ਤੁਹਾਨੂੰ ਕਦੇ ਨਹੀਂ ਮਿਲਣੀ, ਉਹ ਕਿਤੋਂ ਵੀ ਨਹੀਂ ਮਿਲਣੀ। ਹੈਪੀਨੈਸ ਤੁਹਾਨੂੰ ਸਿਰਫ ਉਸੇ ਚੀਜ਼ ਤੋਂ ਮਿਲਣੀ ਆ ਕਿ ਤੁਹਾਡੇ ਕੋਲ ਜੋ ਹੈ ਉਸ ਚੀਜ਼ ਨੂੰ ਦੇਖੋ, ਉਹਨੂੰ ਮਾਣੋ, ਉਹਨੂੰ ਇੰਜੋਏ ਕਰੋ, ਕਿਉਂਕਿ ਉਹ ਵੀ ਹਮੇਸ਼ਾ ਸਦਾ ਲਈ ਨਹੀਂ। ਦੇਖੋ ਇੱਕ ਗੱਲ ਮੇਰੀ ਜਦੋਂ ਮੈਂ ਲਿਖ ਵੀ ਰਿਹਾ ਸੀ ਤਾਂ ਮੇਰੇ ਵੀ ਦਿਮਾਗ 'ਚ ਉਹੀ ਆ ਕਿ ਗੁਰਬਾਣੀ 'ਚ ਵੀ ਤਾਂ ਇਹੀ ਚੀਜ਼ਾਂ ਹੀ ਲਿਖੀਆਂ ਹੋਈਆਂ ਨੇ ਨਾ। ਤਾਂ ਦੇਖੋ ਕਿ ਬਜ਼ੁਰਗ ਉਹੀ ਜਦੋਂ ਉੱਥੋਂ ਤੱਕ ਪਹੁੰਚ ਜਾਂਦੇ ਆ ਤਾਂ ਸਭ ਕੁਝ ਦੇਖ ਲਿਆ, ਤਾਂ ਉਹੀ ਗੱਲਬਾਤ ਹੈਗੀ ਹੈ। ਤਾਂ ਇਹ ਪਹਿਲੀ ਇੱਕ ਚੀਜ਼ ਸੀ। ਦੂਸਰੀ ਉਹਨਾਂ ਨੇ ਜੋ ਬਜ਼ੁਰਗਾਂ ਨੇ, ਬਹੁਤ ਸਾਰੇ ਬਜ਼ੁਰਗਾਂ ਨੇ ਇਹਨਾਂ ਨੂੰ ਇੱਕ ਹੋਰ ਗੱਲ ਕਹੀ, ਉਹ ਇਹ ਕਹੀ ਜਦੋਂ ਕਾਰਲ ਪਿਲਮਰ ਉਹਨਾਂ ਦੀ ਇੰਟਰਵਿਊ ਲੈ ਰਹੇ ਸੀ ਤਾਂ ਉਹਨਾਂ ਨੂੰ ਕਹਿੰਦੇ ਕਿ ਜਦੋਂ ਤੱਕ ਹੋ ਸਕੇ ਉਦੋਂ ਤੱਕ ਘੁੰਮ ਲਓ, ਜਦੋਂ ਤੱਕ ਗੋਡੇ ਮੋਢੇ ਸਾਥ ਦਿੰਦੇ ਆ, ਤੁਹਾਡਾ ਸਰੀਰ ਸਾਥ ਦਿੰਦਾ, ਤੁਸੀਂ ਬਾਹਰ ਜਾਓ, ਬੱਚਿਆਂ ਨੂੰ ਲੈ ਕੇ ਜਾਓ, ਦੁਨੀਆ ਦੇਖੋ। ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਉਸੇ ਉਹ ਪੈਸਾ ਕਮਾਉਣ ਦੇ ਚੱਕਰ ਦੇ ਵਿੱਚ ਹੀ ਆਪਾਂ ਫਸੇ ਰਹਿੰਦੇ ਆ ਤੇ ਆਪਾਂ ਕਹਿ ਦਿੰਦੇ ਹਾਂ ਕਿ ਨਹੀਂ ਹਾਲੇ ਤਾਂ ਨਹੀਂ ਯਾਰ, ਹਾਲੇ ਬੱਚੇ ਛੋਟੇ ਆ, ਹਾਲੇ ਮੇਰਾ ਬਜਟ ਅਲਾਓ ਨਹੀਂ ਕਰਦਾ ਜਾਂ ਜੋ ਵੀ। ਪਰ ਇਹ ਕਹਿੰਦੇ ਕਿ ਇੱਕ ਦਿਨ ਇਹੋ ਜਿਹਾ ਆਊਗਾ ਜਦੋਂ ਤੁਹਾਡੇ ਸਰੀਰ ਨੇ ਉਹ ਸਭ ਕੁਝ ਛੱਡ ਦੇਣਾ ਤੇ ਉਦੋਂ ਤੁਹਾਡੇ ਕੋਲ ਟਾਈਮ ਨਹੀਂ ਹੋਊਗਾ। ਘੁੰਮਣ ਜਾਓ, ਕਿਤੇ ਵੀ ਜਾਓ, ਨਵੀਂ ਜਗ੍ਹਾ ਜਾਓਗੇ, ਦੁਨੀਆ ਬਹੁਤ ਵੱਡੀ ਆ, ਦੁਨੀਆ ਬੜੀ ਸੋਹਣੀ ਆ, ਤੁਹਾਨੂੰ ਬਹੁਤ ਤਜਰਬੇ ਹੋਣਗੇ, ਤੁਹਾਨੂੰ ਨਵੇਂ-ਨਵੇਂ ਥਾਵਾਂ ਦੇ ਉੱਪਰ ਜਾ ਕੇ ਅਲੱਗ-ਅਲੱਗ ਲੋਕਾਂ ਨੂੰ ਦੇਖੋਗੇ ਤਾਂ ਬਹੁਤ ਕੁਝ ਸਿੱਖਣ ਨੂੰ ਮਿਲੂਗਾ। ਮੈਨੂੰ ਹਾਲੇ ਵੀ, ਕਿਉਂਕਿ ਮੈਂ ਮੈਨੂੰ ਵੀ ਸ਼ੌਕ ਆ ਘੁੰਮਣ ਦਾ, ਮੈਂ ਜਾਂਦਾ ਰਹਿੰਦਾ ਤੇ ਮੈਨੂੰ ਪਤਾ ਇੱਕ ਮੇਰੇ ਹੋਰ ਰਿਲੇਟਿਵ ਨੇ ਸਾਡੇ, ਚੰਗਾ ਬਿਜ਼ਨਸ ਹੈ ਉਹਨਾਂ ਦਾ, ਬਹੁਤ ਬਿਜ਼ੀ ਬੰਦੇ ਨੇ ਉਹ, ਤੇ ਜਦੋਂ ਵੀ ਮੈਂ ਮੇਰੀ ਉਹਨਾਂ ਨਾਲ ਗੱਲ ਹੁੰਦੀ ਆ ਤਾਂ ਉਹ ਹਮੇਸ਼ਾ ਮੈਨੂੰ ਕਹਿਣਗੇ, ਜਦੋਂ ਵੀ ਮੈਂ ਆ ਕੇ ਉਹਨਾਂ ਨੂੰ ਦੱਸਦਾ ਕਿ ਮੈਂ ਫਲਾਣੀ ਥਾਂ ਗਿਆ ਤੇ ਐਂ ਕਰਕੇ ਉਹ ਸਾਰਾ, ਤੇ ਉਹ ਮੈਨੂੰ ਕਹਿਣਗੇ ਮੈਂ ਵੀ ਨਾ ਕਿਸੇ ਦਿਨ, ਮੇਰਾ ਇੱਕ ਸੁਪਨਾ ਵਾ, ਡ੍ਰੀਮ ਆ, ਮੈਂ ਬੁਲਟ ਦੇ ਉੱਪਰ ਨਾ ਮੈਂ ਪੂਰਾ ਇੰਡੀਆ ਘੁੰਮੂੰਗਾ, ਸਾਰੀਆਂ ਸਟੇਟਾਂ ਤੱਕ ਜਾ ਕੇ ਆਊਂਗਾ। ਉਹ ਚੀਜ਼ ਸੁਣਦੇ ਮੈਨੂੰ ਦਸ ਸਾਲ ਤੋਂ ਉੱਪਰ ਹੋ ਗਏ। ਪਰ ਗੱਲ ਉਹੀ ਆ ਕਿ ਇੱਕ ਦਿਨ ਉਹ ਇਨਸਾਨ ਨੇ ਹੋਰ ਬੁੱਢੇ ਹੋ ਜਾਣਾ ਤੇ ਇੱਕ ਦਿਨ ਜ਼ਿੰਦਗੀ ਦਾ ਜਿਹੜਾ ਸਫ਼ਰ ਉਹ ਖਤਮ ਹੋ ਜਾਣਾ ਵਾ। ਉਹ ਜਿਹੜਾ ਸੁਪਨਾ ਵਾ ਇੱਕ ਇਨਸਾਨ ਦਾ, ਉਹ ਸੁਪਨਾ ਹੀ ਰਹਿ ਜਾਣਾ। ਤਾਂ ਜਿਹੜੇ ਉਹ ਚੱਕਰ ਦੇ ਵਿੱਚ ਫਸੇ ਆ, ਤਾਂ ਉਹੀ ਉਹ ਬਜ਼ੁਰਗ ਕਹਿੰਦੇ ਆ ਜਿਹੜੇ ਹੁਣ ਅੱਸੀ, ਪਚਾਸੀ, ਨੱਬੇ ਸਾਲ ਦੇ ਆ ਕਿ ਉਸ ਸਰਕਲ ਨੂੰ ਕਿਤੇ ਨਾ ਕਿਤੇ ਕੱਟ ਕਰ ਦਿਓ ਥੋੜ੍ਹੀ ਦੇਰ ਲਈ, ਇਹ ਸਭ ਕੁਝ ਚੱਲੀ ਜਾਣਾ ਵਾ, ਜੋ ਤੁਸੀਂ ਕਰਨਾ ਚਾਹੁੰਦੇ ਹੋ ਉਹਨੂੰ ਕਰ ਲਓ, ਕਿਉਂਕਿ ਕੱਲ੍ਹ ਨੂੰ ਉਸ ਤੁਹਾਡੇ ਸਰੀਰ ਨੇ ਤੁਹਾਡਾ ਸਾਥ ਨਹੀਂ ਦੇਣਾ ਹੈ। ਹੁਣ ਇੱਥੇ ਮੈਂ ਤੁਹਾਨੂੰ ਜਿਵੇਂ ਇੱਕ ਹੋਰ ਵੀ ਚੀਜ਼ ਦੱਸਦਾ ਕਿ ਜਿਵੇਂ ਹੁਣ ਮੈਂ ਵੀ ਬਹੁਤ ਵਾਰ ਜਾਂਦਾ ਘੁੰਮਣ, ਤਾਂ ਸਿਰਫ ਇਹ ਨਹੀਂ ਹੈਗਾ ਕਿ ਘੁੰਮਣਾ ਤੁਸੀਂ ਕੋਈ ਜਗ੍ਹਾ ਦੇਖਣੀ, ਤੁਹਾਨੂੰ ਬਹੁਤ ਅਲੱਗ-ਅਲੱਗ ਤਰ੍ਹਾਂ ਦੇ ਲੋਕ ਮਿਲਦੇ ਆ, ਉਹਨਾਂ ਲੋਕਾਂ ਨਾਲ ਡੀਲ ਕਿਵੇਂ ਕਰਨਾ, ਤਾਂ ਉਹ ਚੀਜ਼ ਸਮਾਜ ਨੂੰ ਸਮਝਣਾ ਹੈ। ਤਾਂ ਬਾਹਰ ਜਦੋਂ ਆਪਾਂ ਇੱਕ ਆਪਣੇ ਏਰੀਏ ਤੋਂ ਨਿਕਲ ਕੇ ਬਾਹਰਲੇ ਕਿਸੇ ਹੋਰ ਏਰੀਏ ਜਾਵਾਂਗੇ ਤਾਂ ਬਹੁਤ ਕੁਝ ਬੰਦਾ ਸਿੱਖਦਾ ਉੱਥੋਂ। ਅਗਲੀ ਚੀਜ਼ ਬੜੀ ਇੰਟਰਸਟਿੰਗ, ਕਾਰਲ ਪਿਲਮਰ ਕਹਿੰਦੇ ਆ ਕਿ ਮੈਂ ਉਹਨਾਂ ਸਾਰੇ ਲੋਕਾਂ ਨੂੰ ਇਹ ਪੁੱਛਿਆ ਜਿਹੜੇ ਆਪਣੀ ਜ਼ਿੰਦਗੀ ਦੇ ਅਖੀਰਲੇ ਪੜਾਅ ਤੇ ਨੇ ਕਿ ਤੁਹਾਡੇ ਲਈ ਹੁਣ ਤੁਸੀਂ ਮੈਨੂੰ ਇੱਕ ਚੀਜ਼ ਦੱਸੋ। ਕਹਿੰਦੇ ਮੈਂ ਕੁਐਸਚਨ ਸਾਰਿਆਂ ਨੂੰ ਪੁੱਛਿਆ ਕਿ ਸਭ ਤੋਂ ਇੰਪੋਰਟੈਂਟ ਚੀਜ਼ ਕੀ ਰਹੀ ਲਾਈਫ ਦੇ ਵਿੱਚ, ਜੇ ਤੁਸੀਂ ਅੱਜ ਦੇਖੋ, ਜੇ ਤੁਸੀਂ ਜ਼ਿੰਦਗੀ ਦੁਬਾਰਾ ਤੋਂ ਸ਼ੁਰੂ ਕਰਨੀ ਹੋਵੇ ਤਾਂ ਤੁਸੀਂ ਸਭ ਤੋਂ ਜ਼ਿਆਦਾ ਜ਼ੋਰ ਜਾਂ ਟਾਈਮ ਜਾਂ ਐਫਰਟ ਕਿਹੜੀ ਚੀਜ਼ ਨੂੰ ਦੋਗੇ? ਤੁਹਾਨੂੰ ਕੀ ਲੱਗਦਾ ਕਿ ਸਭ ਸਭ ਤੋਂ ਇੰਪੋਰਟੈਂਟ ਕੀ ਆ? ਪੈਸਾ, ਸਮਾਜ 'ਚ ਇੱਜ਼ਤ, ਜਾਂ ਜਿਵੇਂ ਕਈ ਆਪਾਂ ਕਹਿ ਦਿੰਦੇ ਹਾਂ ਕਿ ਕਈ ਲੋਕਾਂ ਦੀ ਆਦਤ ਹੁੰਦੀ ਹੈ ਵੀ ਜਿਵੇਂ ਰੰਗੀਨ ਮਿਜਾਜ ਲੋਕ, ਸ਼ਰਾਬ, ਸ਼ਬਾਬ, ਮਤਲਬ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਅਯਾਸ਼ੀ, ਉਹ ਚੀਜ਼ ਜਿਹਨੂੰ ਐਸ਼ੋ ਇਸ਼ਰਤ ਵੀ ਕਹਿ ਦਿੰਦੇ ਆ, ਇਹ ਸਭ ਕੁਝ ਕੀ ਕੀ ਚੀਜ਼ ਆ ਤੁਹਾਡੇ ਲਈ? ਐਜੂਕੇਸ਼ਨ। ਤਾਂ ਇਹ ਕਹਿੰਦੇ ਕਿ ਆਲਮੋਸਟ ਸਾਰਿਆਂ ਨੇ ਜਿਹੜਾ ਉਹਦਾ ਆਨਸਰ ਦਿੱਤਾ, ਤਾਂ ਉਹ ਕਹਿੰਦੇ ਕਿ ਜੇ ਸਾਨੂੰ ਦੁਬਾਰਾ ਜ਼ਿੰਦਗੀ ਜਿਉਣ ਦਾ ਮੌਕਾ ਮਿਲੇ ਅੱਜ, ਤਾਂ ਅਸੀਂ ਆਪਣੀ ਫੈਮਿਲੀ ਦੇ ਨਾਲ ਟਾਈਮ ਜ਼ਿਆਦਾ ਸਪੈਂਡ ਕਰਾਂਗੇ। ਅਸੀਂ ਆਪਣੇ ਪੇਰੈਂਟਸ ਨਾਲ ਟਾਈਮ ਸਪੈਂਡ ਨਹੀਂ ਕਰ ਸਕੇ। ਜਦੋਂ ਤੱਕ ਅਸੀਂ ਪੈਰਾਂ ਸਿਰ ਹੋਏ ਜਾਂ ਜੋ ਵੀ, ਉਦੋਂ ਤੱਕ ਪੇਰੈਂਟਸ ਚਲੇ ਗਏ, ਤੇ ਜਦ ਤੱਕ ਸਾਨੂੰ ਸਮਝ ਆਈ, ਕਿਉਂਕਿ ਉਹਨਾਂ ਦਾ ਤਾਂ ਕਲਚਰ ਵੀ ਇਸ ਤਰ੍ਹਾਂ ਦਾ ਕਿ ਅਸੀਂ ਬੱਚਿਆਂ ਦੇ ਨਾਲ ਟਾਈਮ ਹੀ ਨਹੀਂ ਸਪੈਂਡ ਕਰ ਸਕੇ, ਜਦ ਤੱਕ ਸਾਨੂੰ ਸਮਝ ਆਈ ਉਦੋਂ ਤੱਕ ਉਹ ਵੱਡੇ ਹੋ ਕੇ ਆਲਣੇ 'ਚ ਉੱਡ ਗਏ। ਤੇ ਜੇ ਸਾਨੂੰ ਅੱਜ ਵਾਪਸ ਟਾਈਮ ਮਿਲੇ ਤਾਂ ਅਸੀਂ ਆਪਣੇ ਲੋਕਾਂ 'ਚ ਬੈਠਾਂਗੇ, ਉਹਨਾਂ ਨਾਲ ਜ਼ਿਆਦਾ ਗੱਲਾਂ ਕਰਾਂਗੇ, ਕਿਉਂਕਿ ਹੁਣ ਜ਼ਿੰਦਗੀ ਦੇ ਇਸ ਪੜਾਅ ਦੇ ਉੱਪਰ ਆ ਕੇ ਹੁਣ ਆਪਾਂ ਵੀ ਜੇ ਸਮਝੀਏ ਤਾਂ ਉਹ ਆਪਣੇ ਮਾਪਿਆਂ ਨੂੰ ਮਿਸ ਕਰ ਰਹੇ ਹੋਣਗੇ, ਆਪਣੇ ਭਾਈ ਭੈਣਾਂ ਨੂੰ ਮਿਸ ਕਰ ਰਹੇ ਹੋਣਗੇ, ਕਿਉਂਕਿ ਬੱਚੇ ਬੱਚੇ ਤਾਂ ਅਡਾਰ ਹੋ ਗਏ। ਤੇ ਇੱਕ ਟਾਈਮ ਸੀ ਜਦੋਂ ਉਹ ਬੱਚਿਆਂ ਬੱਚੇ ਉਹਨਾਂ ਦੇ ਪਿੱਛੇ ਫਿਰ ਰਹੇ ਹੋਣੇ ਆ, ਪਰ ਉਦੋਂ ਇਹ ਲੋਕ ਆਪਣੇ ਕੰਮ 'ਚ ਬਿਜ਼ੀ ਹੋਣੇ ਆ, ਕਿਉਂਕਿ ਜਦੋਂ ਪੱਚੀ ਤੋਂ ਪੈਂਤੀ, ਚਾਲੀ ਸਾਲ, ਪੰਤਾਲੀ ਸਾਲ ਦੀ ਉਮਰ ਤੱਕ ਦਾ ਜਿਹੜਾ ਉਹ ਹਿੱਸਾ ਵਾ, ਇੱਕ ਪਾਰਟ ਆ, ਤੇ ਉਦੋਂ ਬੰਦਾ ਕਹਿੰਦਾ ਕਿ ਮੈਂ ਹੋਰ ਥੋੜਾ ਬੈਟਰ ਹੋ ਜਾਂ, ਹੋਰ ਥੋੜੇ ਪੈਸੇ ਕਮਾ ਲਾਂ, ਹੋਰ ਕਮਾ ਲਾਂ, ਤਾਂ ਉਦੋਂ ਬੱਚੇ ਉਡੀਕਦੇ ਹੁੰਦੇ ਆ ਮਾਂ-ਬਾਪ ਨੂੰ ਘਰੇ, ਉਦੋਂ ਉਹਨਾਂ ਕੋਲ ਟਾਈਮ ਨਹੀਂ ਹੁੰਦਾ। ਪਰ ਹੁਣ ਅੱਜ ਬੱਚੇ ਵੱਡੇ ਹੋ ਗਏ, ਉਹਨਾਂ ਕੋਲ ਕੋਈ ਟਾਈਮ ਨਹੀਂ ਹੈ। ਤਾਂ ਇਹ ਇੱਕ ਬੜੀ ਵੱਡੀ ਚੀਜ਼ ਉਹਨਾਂ ਨੇ ਸਭ ਨੇ ਬੋਲੀ ਕਿ ਸਭ ਤੋਂ ਇੰਪੋਰਟੈਂਟ ਚੀਜ਼ ਇਹ ਹੈਗੀ ਆ। ਅੱਛਾ, ਹੁਣ ਆਪਾਂ ਆਉਂਦੇ ਹਾਂ ਮੇਨ ਮੁੱਦੇ ਤੇ। ਹੁਣ ਤੁਸੀਂ ਕਹੋਗੇ ਅੱਛਾ ਮੇਨ ਮੁੱਦਾ ਤਾਂ ਰਹਿੰਦਾ ਹਾਲੇ। ਨਹੀਂ, ਕੋਈ ਗੱਲ ਨਹੀਂ, ਤੁਹਾਨੂੰ ਵੀ ਪਤਾ, ਤੁਸੀਂ ਵੀ ਸਿਆਣੇ ਹੋ, ਤੁਹਾਡੇ ਚੋਂ ਜਿਹੜੇ ਵੀ ਦੋਸਤ ਮੇਰੇ ਬੋਰ ਹੋ ਰਹੇ ਹੋਣੇ ਆ ਉਹ ਵੀਡੀਓ ਨੂੰ ਵਿੱਚ ਛੱਡ ਕੇ ਚਲੇ ਵੀ ਜਾਣਗੇ। ਬਹੁਤ ਅਲੱਗ-ਅਲੱਗ ਟੌਪਿਕਸ ਦੇ ਉੱਪਰ ਗੱਲ ਕੀਤੀ ਕਾਰਲ ਪਿਲਮਰ ਨੇ ਇਹਨਾਂ ਨਾਲ। ਜਿਹੜਾ ਸਭ ਤੋਂ ਪਹਿਲਾ ਟੌਪਿਕ ਆਇਆ ਉਹ ਆਇਆ ਮੈਰਿਜ ਦਾ। ਮੈਰਿਜ ਕਿਉਂਕਿ ਆਪਣੇ ਆਪ 'ਚ ਇੱਕ ਬਹੁਤ ਇੰਪੋਰਟੈਂਟ ਇੰਸਟੀਚਿਊਟ ਹੈਗਾ ਇਨਸਾਨ ਦਾ, ਮੈਰਿਜ ਦੇ ਨਾਲ ਹੀ ਸਮਾਜ ਬੰਨਿਆ ਹੋਇਆ ਵਾ, ਤੇ ਇਸ ਕਰਕੇ ਮੈਰਿਜ ਬਾਰੇ ਸਭ ਤੋਂ ਪਹਿਲਾ ਟੌਪਿਕ ਇਹਦੇ ਵਿੱਚ ਹੈਗਾ। ਅੱਗੇ ਵੀ ਬਹੁਤ ਸਾਰੇ ਨੇ, ਫਿਰ ਪੈਸਾ, ਫਿਰ ਕਰੀਅਰ, ਬੱਚੇ, ਬਹੁਤ ਕੁਝ ਹੈਗਾ। ਤੇ ਹੁਣ ਮੈਰਿਜ ਦੇ ਬਾਰੇ 'ਚ ਪਿਲਮਰ ਲਿਖਦੇ ਆ ਕਿ ਮੈਂ ਮੋਟਾ-ਮੋਟੀ ਜੋ ਬਾਅਦ ਚੋਂ ਸਮਝਿਆ ਇਹਨਾਂ ਇੱਕ ਹਜ਼ਾਰ ਬੰਦਿਆਂ ਤੋਂ, ਤਾਂ ਇਹਨਾਂ ਨੇ ਪੰਜ ਰੂਲ ਦੱਸੇ, ਕਿਉਂਕਿ ਇਹ ਉਹ ਲੋਕ ਸੀਗੇ ਬਹੁਤ ਪੁਰਾਣੀ ਜਨਰੇਸ਼ਨ ਦੇ, ਇਹ ਅੱਜ ਦੀ ਜਨਰੇਸ਼ਨ ਦੇ ਲੋਕ ਨਹੀਂ ਹੈ। ਜਿਵੇਂ ਬਾਹਰ ਵੀ ਕਲਚਰ ਹੁਣ ਤਾਂ ਆਪਣੇ ਵੀ ਹੋ ਗਿਆ ਕਿ ਹਾਂ ਵੀ ਦੋ ਸਾਲ ਬਾਅਦ ਤਲਾਕ ਆ ਜਾਂ ਪੰਜ ਸਾਲ ਬਾਅਦ ਤਲਾਕ ਆ ਜਾਂ ਉੱਧਰ ਅਫੇਅਰ ਹੋ ਗਿਆ, ਸੋਸ਼ਲ ਮੀਡੀਆ ਹੈ ਸਾਰਾ। ਇਹ ਉਹਨਾਂ ਦੇ ਨਾਮ ਲਿਖ ਕੇ ਐਗਜ਼ਾਮਪਲਸ ਦਿੱਤੀਆਂ ਉਹਨਾਂ ਗੋਰਿਆਂ ਦੀ, ਕਿਉਂਕਿ ਆਪਾਂ ਵੀ ਕਈ ਵਾਰੀ ਇੱਧਰ ਬੈਠ ਕੇ ਸੋਚ ਲੈਂਦੇ ਕਿ ਸ਼ਾਇਦ ਗੋਰਿਆਂ ਦਾ ਕਲਚਰ ਹੀ ਐਂ ਆ ਕਿ ਬਸ ਉਹ ਤਾਂ ਵਿਆਹ ਤੋਂ ਬਾਅਦ ਵਿਆਹ ਬਸ ਐਂ ਚੱਲਦਾ। ਨਹੀਂ, ਇਹੋ ਜਿਹੇ ਲੋਕ ਮਿਲੇ ਜਿਹੜੇ ਨੱਬੇ ਨੱਬੇ ਸਾਲ ਦੀ ਉਮਰ ਆ, ਪਚਾਸੀ ਸਾਲ ਦੀ ਉਮਰ ਆ, ਤੇ ਉਹਨਾਂ ਦੇ ਵਿਆਹ ਨੂੰ ਸੱਠ ਸੱਠ ਸਾਲ ਹੋ ਗਏ, ਪੰਜਾਹ ਸਾਲ ਹੋ ਗਏ, ਕਿਸੇ ਨੂੰ ਚਾਲੀ ਸਾਲ ਹੋ ਗਏ, ਮਤਲਬ ਇੱਕੋ ਹੀ ਪਾਰਟਨਰ ਦੇ ਨਾਲ ਰਹੇ ਤੇ ਫਿਰ ਬਹੁਤ ਬਜ਼ੁਰਗ ਉਮਰ ਦੇ ਵਿੱਚ ਜਾ ਕੇ ਉਹਨਾਂ ਦੇ ਇੱਕ ਪਾਰਟਨਰ ਦੀ ਡੈਥ ਹੋਈ। ਤਾਂ ਉਹ ਲੋਕਾਂ ਨੇ ਮੈਰਿਜ ਦੇ ਪੰਜ ਰੂਲ ਦੱਸੇ ਆ ਉਹਨਾਂ ਨੇ। ਦੇਖੋ, ਮੈਂ ਮੇਰੇ ਵਿਚਾਰ ਨਹੀਂ ਹੈਗੇ ਇਹ, ਠੀਕ ਆ, ਮੇਰਾ ਇਹ 'ਚ ਕੋਈ ਲੈਣਾ ਦੇਣਾ ਨਹੀਂ। ਜੇ ਤੁਹਾਨੂੰ ਨਾ ਪਸੰਦ ਆਏ ਤਾਂ ਇਹਨਾਂ ਬਾਬਿਆਂ ਨੂੰ ਜਾ ਕੇ ਤੁਸੀਂ ਫੜ ਲਿਓ, ਠੀਕ ਹੋ ਗਿਆ। ਤਾਂ ਇਹ ਦੱਸ ਰਹੇ ਆ ਇੱਥੇ ਸਭ ਤੋਂ ਪਹਿਲਾ ਰੂਲ ਉਹਨਾਂ ਨੇ ਦੱਸਿਆ ਕਿ ਮੈਰਿਜ ਤੁਸੀਂ ਆਪਣੇ ਫਰੈਂਡ ਨਾਲ ਕਰਵਾਓ। ਹੁਣ ਮੈਂ ਇਹ ਨਹੀਂ ਤੁਹਾਨੂੰ ਕਹਿ ਰਿਹਾ ਕਿ ਤੁਹਾਡੇ 'ਚ ਜਿਹੜੇ ਕੋਈ ਸਿੰਗਲ ਮੇਰੀ ਗੱਲ ਸੁਣ ਰਿਹਾ ਵੀ ਹਾਂ ਕੋਈ ਲੱਭੀਏ ਤਾਂ ਉਹਨੂੰ ਆ ਵੀਡੀਓ ਦਿਖਾ ਕੇ ਕਹੀਏ ਕਿ ਹਾਂ ਵੀ ਸਾਡੇ ਨਾਲ ਵਿਆਹ ਕਰਾ, ਨਹੀਂ, ਮੈਂ ਉਹ ਨਹੀਂ ਕਹਿ ਰਿਹਾ। ਥੋੜਾ ਇਹ ਮੈਰਿਜ ਵਾਲੇ 'ਚ ਥੋੜਾ ਕਲਚਰ ਦਾ ਵੀ ਫਰਕ ਆਪਣੇ ਨਾਲੋਂ ਆਉਣਾ ਉਹਨਾਂ ਦਾ। ਇੱਥੇ ਇਹ ਕਹਿ ਰਿਹਾ ਕਿ ਜੇ ਆਪਾਂ ਵੀ ਜਿਹੜੀ ਚੀਜ਼ ਆਮ ਦੇਖਦੇ ਹਾਂ ਕਿ ਜਦੋਂ ਆਪਾਂ ਆਪਣੇ ਫਰੈਂਡਸ ਨੂੰ ਮਿਲਦੇ ਹਾਂ ਕਿਤੇ ਵੀ, ਇਹੀ ਚੀਜ਼ ਇਹਨਾਂ ਨੇ ਵੀ ਲਿਖੀ ਆ, ਤਾਂ ਆਪਾਂ ਬੜੇ ਖੁਸ਼ ਹੋ ਜਾਂਦੇ ਹਾਂ। ਆਪਾਂ ਇੱਕਦਮ ਉਹਨੂੰ ਉੱਡ ਕੇ ਮਿਲਦੇ ਹਾਂ, ਆਪਾਂ ਬੜੀਆਂ ਗੱਲਾਂ ਕਰਦੇ ਹਾਂ, ਬੜੀਆਂ ਸ਼ਰਾਰਤਾਂ ਕਰਦੇ ਹਾਂ, ਬੜੀ ਮਸਤੀ ਕਰਦੇ ਹਾਂ, ਪੁਰਾਣੀਆਂ ਗੱਲਾਂ ਕਰਦੇ ਹਾਂ। ਬਟ ਕਹਿੰਦੇ ਕਿ ਅਸੀਂ, ਮੈਂ ਵੀ ਇਹ ਨੋਟ ਕੀਤਾ, ਪਿਲਮਰ ਵੀ ਕਹਿੰਦੇ ਬਹੁਤ ਜਗ੍ਹਾ ਸਮਾਜ 'ਚ, ਕਿ ਜਦੋਂ ਇਹੀ ਲੋਕ ਆਪਣੇ ਪਾਰਟਨਰ ਨਾਲ ਹੁੰਦੇ ਆ ਤਾਂ ਉਹ ਐਂ ਹੁੰਦੇ ਆ ਕਿ ਜਿਵੇਂ ਦੋ ਅਣਜਾਣ ਬੰਦੇ ਬਸ ਉਹ ਇਕੱਲੇ ਤੁਰੇ ਫਿਰਦੇ ਆ, ਆਪਸ 'ਚ ਉਹਨਾਂ ਦਾ ਕੋਈ ਰਿਲੇਸ਼ਨ ਨਹੀਂ ਹੈਗਾ। ਤਾਂ ਇਹ ਕਹਿੰਦੇ ਕਿ ਉਸ ਬੰਦੇ ਦੇ ਨਾਲ ਤੁਸੀਂ ਮੈਰਿਜ ਕਰਵਾਓ, ਉਹ ਬੈਟਰ ਰਹੂਗੀ ਜਿਹੜਾ ਆਲਰੇਡੀ ਤੁਹਾਡਾ ਫਰੈਂਡ ਆ। ਉਹਦਾ ਕਾਰਨ ਇਹ ਆ ਕਿ ਜਦੋਂ ਮੈਰਿਜ ਦਾ ਉਹ ਪਹਿਲਾਂ ਜਿਹਨੂੰ ਆਪਾਂ ਹਨੀਮੂਨ ਪੀਰੀਅਡ ਕਹਿ ਦਿੰਦੇ ਆ, ਜਿਹਦੇ 'ਚ ਫਿਜ਼ੀਕਲ ਅਟਰੈਕਸ਼ਨ, ਫਿਜ਼ੀਕਲ ਰਿਲੇਸ਼ਨ ਵੱਲ ਥੋੜ੍ਹਾ ਜਿਹਾ ਆਪਣਾ ਮਤਲਬ ਕੁਦਰਤੀ ਆ, ਨੈਚੁਰਲ ਨੇਚਰ ਨੇ ਉਹ ਚੀਜ਼ ਪਾਈ ਆ, ਕਿ ਜਦੋਂ ਉਹ ਡਾਈ ਡਾਊਨ ਹੋਊਗਾ, ਸਟੇਬਲ ਹੋਵੋਗੇ ਮੈਰਿਜ ਦੇ ਵਿੱਚ, ਤਾਂ ਕਿਤੇ ਐਵੇਂ ਨਾ ਹੋਵੇ ਕਿ ਤੁਸੀਂ ਸਾਹਮਣੇ ਵਾਲੇ ਬੰਦੇ ਤੋਂ ਟੋਟਲੀ ਬੋਰ ਹੋਵੋ, ਤੁਹਾਨੂੰ ਲੱਗੇ ਕਿ ਇਹ ਤਾਂ ਮੈਰਿਜ ਤਾਂ ਇੱਕ ਐਵੇਂ ਗਲ ਪਿਆ ਢੋਲ ਵਜਾਉਣਾ। ਕਿਉਂਕਿ ਉਸ ਤੋਂ ਬਾਅਦ ਇੱਕ ਮੋੜ ਜਿਹੜਾ ਆਉਣਾ, ਉਹਦੇ 'ਚ ਜੇ ਤੁਸੀਂ ਆਪਣੇ ਉਹ ਫਰੈਂਡ ਦੇ ਨਾਲ ਹੀ ਰਹਿ ਰਹੇ ਹੋ ਤੇ ਫਰੈਂਡ ਦੀ ਤਰ੍ਹਾਂ ਹੀ ਰਹਿ ਰਹੇ ਹੋ, ਤਾਂ ਉਹ ਬੈਟਰ ਆ, ਲਾਈਫ ਥੋੜੀ ਈਜ਼ੀ ਨਿਕਲ ਜੂਗੀ। ਦੂਸਰੀ ਚੀਜ਼ ਬੜੀ ਮੈਨੂੰ ਵਧੀਆ ਲੱਗੀ, ਉਹ ਕਹਿੰਦੇ ਕਿ don't keep the score, ਕਿ ਮੈਰਿਜ ਇੱਕ ਉਹ ਰਿਸਪੌਂਸਿਬਿਲਟੀ ਦੋਨਾਂ ਨੂੰ ਹਿੱਸਾ ਪਾਉਣਾ ਪਊਗਾ। ਹਾਂ, ਜੇ ਤੱਕ ਇੱਕ ਬੰਦਾ ਹਿੱਸਾ ਹੀ ਨਹੀਂ ਪਾ ਰਿਹਾ, ਹਿੱਸਾ ਪਾਉਣ ਦਾ ਮਤਲਬ ਕਿਸੇ ਵੀ ਤਰ੍ਹਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਚੱਕ ਰਿਹਾ, ਨਾ ਦੂਸਰੇ ਨੂੰ ਕੋਈ ਸਹਾਰਾ ਦੇ ਰਿਹਾ, ਇਮੋਸ਼ਨਲ ਸਹਾਰਾ ਦੇ ਰਿਹਾ, ਨਾ ਉਹਨੂੰ ਕੋਈ ਪੁੱਛ ਪੜਤਾਲ ਕਰ ਰਿਹਾ ਕਿਸੇ ਵੀ ਤਰ੍ਹਾਂ, ਫਿਰ ਤਾਂ ਚਲੋ ਗੱਲ ਹੀ ਖਤਮ ਹੋ ਗਈ ਨਾ। ਬਟ ਉਹ ਮੈਰਿਜ ਜਿਹਦੇ 'ਚ <clears throat> ਦੋਨੇ ਕੁਛ ਨਾ ਕੁਛ ਕਰ ਰਹੇ ਆ, ਤਾਂ ਇਹ ਕਹਿੰਦੇ ਕਿ ਉਹਦੇ 'ਚ ਤੁਸੀਂ ਸਕੋਰ ਨਾ ਆਪਣਾ ਰੱਖੋ ਕਿ ਮੈਂ ਉਹਦੇ ਲਈ ਆਹ ਕੀਤਾ, ਮੈਂ ਉਹਦੇ ਲਈ ਆਹ ਕੀਤਾ, ਤੇ ਨਾ ਸਕੋਰ ਖੁਦ ਵੀ ਰੱਖੋ। ਆਪਣੇ ਪਾਰਟਨਰ ਨੂੰ ਸੁਣਾਉਣਾ ਤਾਂ ਬਹੁਤ ਹੀ ਮਤਲਬ ਨੈਕਸਟ ਸਟੈਪ ਹੋ ਜਾਂਦਾ, ਸੁਣਾਓ ਤਾਂ ਕਦੇ ਵੀ ਨਾ, ਉਹ ਤਾਂ <clears throat> ਬਿਲਕੁਲ ਹੀ ਨੋ ਨੋ ਜ਼ੋਨ ਆ।
ਆਪ ਵੀ ਨਾ ਯਾਦ ਰੱਖੋ, ਕਦੇ ਨਾ ਰੱਖੋ ਕਿ ਮੈਂ ਉਹਦੇ ਲਈ ਆਹ ਕਰ ਰਿਹਾ ਜਾਂ ਆਹ ਕਰ ਰਹੀ ਹਾਂ ਜਾਂ ਜੋ ਵੀ। ਜੇ ਤੁਸੀਂ ਚਾਹੁੰਦੇ ਹੋ ਕਿ ਹੈਪੀ ਮੈਰਿਜ, ਸਿੰਪਲ ਆ, ਉਹਨੂੰ ਨਿਭਾਈ ਚੱਲੋ, ਜਿੰਨਾ ਤੁਹਾਡੇ ਤੋਂ ਬੈਸਟ ਹੁੰਦਾ ਉਹ ਕਰਦੇ ਰਹੋ। ਤੇ ਇੱਥੇ ਕਾਰਲ ਪਿਲਮਰ ਇੱਕ ਬੜੀ ਇੰਟਰਸਟਿੰਗ ਚੀਜ਼ ਕਹਿੰਦੇ ਆ। ਵਿਲੀ ਬ੍ਰੈਡਫੀਲਡ, ਉਮਰ ਤਿਰਾਸੀ ਸਾਲ, ਹਾਂ ਵਿਲੀ ਬ੍ਰੈਡਫੀਲਡ ਤਿਰਾਸੀ ਸਾਲ ਦੇ, ਤੇ ਉਹਨਾਂ ਦੀ ਮੈਰਿਜ ਹੋਈ ਸੀ ਜਦੋਂ ਉੱਨੀ ਸਾਲ ਦੇ ਸੀ। ਬਹੁਤ ਲੰਬਾ ਟਾਈਮ ਮੈਰਿਜ ਚੱਲੀ ਉਹਨਾਂ ਦੀ। ਤੇ ਕਹਿੰਦੇ ਜਦੋਂ ਮੈਂ ਵਿਲੀ ਬ੍ਰੈਡਫੀਲਡ ਨੂੰ ਪੁੱਛਿਆ ਕਿ ਅੱਛਾ ਮੈਰਿਜ ਤਾਂ ਫਿਰ ਇਹਦਾ ਮਤਲਬ ਕਿ ਫਿਫਟੀ ਫਿਫਟੀ ਅਫੇਅਰ ਹੋ ਗਿਆ ਨਾ, ਵੀ ਹਾਂ ਆਪਣਾ ਦੋਨੇ ਆਦਤ ਪਾਓ, ਤਾਂ ਕਹਿੰਦੇ ਕਿ ਉਹ ਮੇਰੀ ਗੱਲ ਸੁਣ ਕੇ ਨਾ ਬੜੇ ਦੁਖੀ ਹੋ ਕੇ ਐ ਸਿਰ ਮਾਰਨ ਲੱਗ ਗਏ। ਮੈਨੂੰ ਕਹਿੰਦੇ no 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 son no, it's hundred hundred percent hundred percent affair, ਕਿ ਪੰਜਾਹ ਪੰਜਾਹ ਵਾਲਾ ਨਹੀਂ ਹੈਗਾ, ਇਹ ਹੰਡਰਡ ਹੰਡਰਡ ਵਾਲਾ ਵਾ। ਤੁਸੀਂ ਐਫਰਟ ਪਾਓ ਤੇ ਕਾਊਂਟ ਨਾ ਕਰੋ, ਦੂਸਰੇ ਨੂੰ ਇਹ ਸੁਣਾਓ ਨਾ ਕਿ ਮੈਂ ਇਹ ਕੀਤਾ। ਪਰ ਹਾਂ ਉਹਦੇ 'ਚ ਇਹ ਹੈ ਕਿ ਜੇ ਦੂਸਰਾ ਬਿਲਕੁਲ ਜ਼ੀਰੋ ਤੇ ਹੀ ਚੱਲ ਰਿਹਾ ਫਿਰ ਤਾਂ ਕੰਮ ਔਖਾ ਹੋ ਜਾਣਾ। ਪਰ ਉਹੀ ਮੈਂ ਤੁਹਾਨੂੰ ਸਿਰਫ ਉਹ ਦੱਸ ਰਿਹਾ ਜੋ ਇਹਨਾਂ ਬਾਬਿਆਂ ਨੇ ਗੱਲਾਂ ਕੀਤੀਆਂ ਹੋਈਆਂ, ਜੋ ਬਜ਼ੁਰਗਾਂ ਨੇ ਦੱਸੀਆਂ ਹੋਈਆਂ ਨੇ। ਤੀਸਰੀ ਚੀਜ਼ ਉਹ ਇਹ ਕਹਿੰਦੇ ਆ ਕਿ ਜਿਹਦੇ ਨਾਲ ਮੈਰਿਜ ਟੁੱਟਦੀ ਆ, ਜੋ ਇਹਨਾਂ ਲੋਕਾਂ ਨੇ ਦੇਖਿਆ ਕਿ ਜਦੋਂ ਕਮਿਊਨੀਕੇਸ਼ਨ ਖਤਮ ਹੋ ਗਈ ਨਾ ਆਪਸ ਦੇ ਵਿੱਚ ਹਸਬੈਂਡ ਵਾਈਫ ਦੀ, ਬਹੁਤ ਸਾਰੇ ਲੋਕਾਂ ਦੇ ਵਿੱਚ ਇਹ ਹੁੰਦਾ ਆਪਸ ਜਦੋਂ ਗੱਲਬਾਤ ਖਤਮ ਹੋ ਜਾਂਦੀ ਹੈ। ਗੱਲਬਾਤ ਖਤਮ ਹੋਣ ਦੇ ਬਹੁਤ ਸਾਰੇ ਰੀਜ਼ਨ ਆ। ਪਹਿਲਾ ਰੀਜ਼ਨ ਤਾਂ ਹੈਗਾ ਕਿ ਜ਼ਿੰਮੇਵਾਰੀਆਂ, ਪੈਸਾ ਕਮਾਉਣ ਦੀ ਜ਼ਿੰਮੇਵਾਰੀ, ਫਿਰ ਬੱਚਿਆਂ ਦੀ ਜ਼ਿੰਮੇਵਾਰੀ ਬਹੁਤ ਜ਼ਿਆਦਾ। ਤਾਂ ਇੱਕ ਸਟੇਜ ਆਉਂਦੀ ਆ ਮੈਰਿਜ ਦੇ ਵਿੱਚ ਜਦੋਂ ਆਪਾਂ ਇਹੀ ਭੁੱਲ ਜਾਂਦੇ ਕਿ ਅਸੀਂ ਮੈਰਿਡ ਵੀ ਹੈਗੇ ਹਾਂ, ਕਿਉਂਕਿ ਸਾਡੀਆਂ ਜ਼ਿੰਮੇਵਾਰੀਆਂ ਹੋਰ ਬਣ ਜਾਂਦੀਆਂ। ਬੱਚਿਆਂ ਦੀ ਤਾਂ ਮਤਲਬ ਬਹੁਤ ਹੀ ਵੱਡੀ ਜ਼ਿੰਮੇਵਾਰੀ ਆ, ਫਿਰ ਪੈਸਾ ਕਮਾਉਣਾ ਉਹ ਇੱਕ ਆਪਣੇ ਆਪ 'ਚ ਬਹੁਤ ਮਤਲਬ ਗੰਦੀ ਦੁਨੀਆ ਵਾ, ਹਾਰਸ਼ ਕੰਪੀਟੀਸ਼ਨ ਵਾਲੀ ਦੁਨੀਆ। ਉੱਥੇ ਤਾਂ ਇਨਸਾਨ ਭੁੱਲ ਜਾਂਦਾ ਕਿ ਇਹ ਨਾਲ ਦਾ ਵੀ ਇੱਕ ਜਿਹੜਾ ਆਇਆ ਸੀਗਾ ਉਹ ਵੀ ਇੱਕ ਇਨਸਾਨ ਆ। ਤੇ ਜਦੋਂ ਕਮਿਊਨੀਕੇਸ਼ਨ ਖਤਮ ਹੁੰਦੀ ਆ, ਤੇ ਹੁਣ ਤਾਂ ਸੋਸ਼ਲ ਮੀਡੀਆ, ਹੁਣ ਤਾਂ ਆਪਣੇ ਕੋਲੇ ਫੋਨ ਆ ਗਏ, ਹੁਣ ਤਾਂ ਇੱਕ ਤਰ੍ਹਾਂ ਨਾਲ ਫੋਨ ਹੀ ਆਪਣਾ ਲਾਈਫ ਪਾਰਟਨਰ ਜ਼ਿਆਦਾ ਹੁੰਦਾ, ਸਕਰੀਨ ਆਪਣੀ ਆਪਾਂ ਜ਼ਿਆਦਾ ਟਾਈਮ ਸਪੈਂਡ ਕਰਦੇ ਹਾਂ ਆਪਣੇ ਫੈਮਿਲੀ ਮੈਂਬਰਸ ਤੋਂ। ਤਾਂ ਇਹ ਬਜ਼ੁਰਗ ਇਹ ਕਹਿ ਰਹੇ ਆ ਕਿ ਤੁਹਾਡੀ ਕਮਿਊਨੀਕੇਸ਼ਨ ਹਮੇਸ਼ਾ ਬਣੀ ਰਹਿਣੀ ਚਾਹੀਦੀ ਆ। ਤੁਹਾਡੇ ਕੋਲੇ ਜ਼ਰੂਰ ਦਿਨ ਦੇ ਵਿੱਚ ਇਹੋ ਜਿਹਾ ਅੱਧਾ ਘੰਟਾ ਘੰਟਾ ਹੋਣਾ ਚਾਹੀਦਾ ਜਦੋਂ ਤੁਸੀਂ ਆਪਣੇ ਪਾਰਟਨਰ ਦੇ ਨਾਲ ਗੱਲਾਂ ਕਰੋਗੇ। ਜਦੋਂ ਹੀ ਉਹ ਡਾਈ ਡਾਊਨ ਹੋ ਗਈ, ਤੁਹਾਡੀ ਮੈਰਿਜ ਖਤਮ। ਚੌਥਾ ਪੁਆਇੰਟ ਚੌਥਾ ਪੁਆਇੰਟ ਇਹਨਾਂ ਨੇ ਇਹ ਕਿਹਾ, ਮੈਰਿਜ ਮਤਲਬ ਦੋ ਇਨਸਾਨਾਂ ਨੂੰ ਇਕੱਠੇ ਕਰ ਦੇਣਾ। ਹਰ ਇੱਕ ਇਨਸਾਨ ਆਪਣੇ ਆਪ 'ਚ ਇੱਕ ਟੋਟਲ ਡਿਫਰੈਂਟ ਯੂਨੀਵਰਸ ਆ। ਮੈਂ ਬਿਲਕੁਲ ਡਿਫਰੈਂਟ ਆ, ਜਿਹੜੇ ਤੁਸੀਂ ਮੇਰੇ ਦੋਸਤ ਸਾਰੇ ਸੁਣ ਰਹੇ ਹੋ, ਆਪਾਂ ਸਾਰੇ ਜਿੰਨੇ ਵੀ ਲੋਕ ਹੈਗੇ ਆ, ਆਪਾਂ ਇੱਕ ਦੂਸਰੇ ਤੋਂ ਬਿਲਕੁਲ ਡਿਫਰੈਂਟ ਆ। ਬਟ ਮੈਰਿਜ 'ਚ ਦੋ ਬੰਦਿਆਂ ਨੇ ਇਕੱਠੇ ਰਹਿਣਾ। ਤੇ ਇਹ ਕਹਿੰਦੇ ਕਿ ਜਿਹੜੀਆਂ ਕੋਰ ਵੈਲਿਊਜ਼ ਹੁੰਦੀਆਂ ਤੁਹਾਡੀਆਂ, ਇੱਕ ਤਾਂ ਹੋ ਗਿਆ ਕਿ ਉੱਪਰੋਂ ਉੱਪਰੋਂ ਕਿ ਮੈਨੂੰ ਨੀਲਾ ਰੰਗ ਪਸੰਦ ਆ, ਫਲਾਣੇ ਨੂੰ ਚਿੱਟਾ ਜ਼ਿਆਦਾ ਪਸੰਦ ਆ, ਫਲਾਣੇ ਨੂੰ ਪਿੰਕ ਪਸੰਦ ਆ, ਹਰਾ, ਉਹ ਨਹੀਂ, ਉਹ ਤਾਂ ਉਹ ਤਾਂ ਸਿੰਪਲ ਚੀਜ਼ਾਂ ਹੋ ਗਈਆਂ। ਕੋਰ ਵੈਲਿਊ ਹੈ ਕਿ ਜਿਹੜੀਆਂ ਬਹੁਤ ਡੀਪ ਵੈਲਿਊਜ਼ ਨੇ। ਡੀਪ ਵੈਲਿਊ ਦਾ ਮਤਲਬ ਆ ਕਿ ਜੇ ਹਸਬੈਂਡ ਹੈਗਾ, ਉਹਨੂੰ ਪੈਸੇ ਬਚਾਉਣ ਦਾ ਬਹੁਤ ਜ਼ਿਆਦਾ ਆ ਕਿ ਹਾਂ ਕਿ ਮੈਂ ਪੈਸੇ ਨਹੀਂ ਖਰਚਣੇ, ਮੈਨੂੰ ਕੋਈ ਸ਼ੌਕ ਨਹੀਂ ਪੈਸੇ ਖਰਚਣ ਦਾ, ਬਟ ਉਹਨੂੰ ਵਾਈਫ, ਜਾਂ ਉਲਟਾ ਕਰ ਲਓ ਤੁਸੀਂ, ਹੁਣ ਹੋ ਸਕਦਾ ਕਹੋ ਕਿ ਵਾਈਫ ਨੂੰ ਕਹਿ ਰਿਹਾ, ਨਹੀਂ ਉਲਟਾ ਕਰ ਲੈਂਦੇ ਆ ਕਿ ਜੇ ਹਸਬੈਂਡ ਨੂੰ ਬਹੁਤ ਜ਼ਿਆਦਾ ਪੈਸੇ ਖਰਚਣ ਦਾ ਸ਼ੌਕ ਆ, ਉਹ ਜਦੋਂ ਵੀ ਆਉਂਦਾ ਉਹਦੇ ਕੋਲ ਪੈਸੇ ਟਿਕਦੇ ਨਹੀਂ, ਬਟ ਉਹਦੀ ਵਾਈਫ ਆ, ਉਹਨੂੰ ਬਿਲਕੁਲ ਪੈਸੇ ਖਰਚਣੇ ਪਸੰਦ ਨਹੀਂ, ਤਾਂ ਉਹ ਉੱਥੇ ਪ੍ਰੋਬਲਮ ਆ, ਉੱਥੇ ਪ੍ਰੋਬਲਮੈਟਿਕ ਰਹੂਗਾ। ਮਤਲਬ ਜੇ ਇੱਕ ਬੰਦੇ ਨੂੰ ਬਹੁਤ ਜ਼ਿਆਦਾ ਸ਼ਾਪਿੰਗ ਦਾ ਹੈਗਾ, ਜਾਂ ਤੁਸੀਂ ਆਪਣੇ ਰਿਲੀਜੀਅਸ ਵਿਊਜ਼ ਵੀ ਦੇਖ ਲਓ, ਜੇ ਉਹ ਬਿਲਕੁਲ ਡਿਫਰੈਂਟ ਨੇ ਤਾਂ ਉੱਥੇ ਵੀ ਬਹੁਤ ਵੱਡੀ ਪ੍ਰੋਬਲਮ ਹੋਊਗੀ। ਉਸ ਤੋਂ ਬਾਅਦ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਤੁਹਾਡੀਆਂ ਕੋਰ ਵੈਲਿਊ, ਜਿਵੇਂ ਕਈ ਲੋਕ ਹੁੰਦੇ ਆ ਉਹਨਾਂ ਨੂੰ ਮਤਲਬ ਥੋੜਾ ਇੱਕ ਤਰ੍ਹਾਂ ਕਹਿ ਲਈਏ ਕਿ ਸਮਾਜ ਸੇਵਾ ਕਰਨ ਦਾ ਵੀ ਮਤਲਬ ਚੰਗੀ ਚੀਜ਼ ਆ, ਤੇ ਪਰ ਦੂਸਰਾ ਬੰਦਾ ਬਿਲਕੁਲ ਨਹੀਂ ਚਾਹੁੰਦਾ, ਉਹ ਕਹਿੰਦਾ ਕਿ ਸਾਰੇ ਪੈਸੇ ਇਕੱਠੇ ਰਹਿਣ, ਤਾਂ ਉਹ ਕੋਰ ਵੈਲਿਊਜ਼ ਨੇ ਕਿ ਜੇ ਤੁਹਾਡੀਆਂ ਉਹ ਡਿਫਰੈਂਟ ਨੇ ਕੋਰ ਵੈਲਿਊਜ਼ ਤਾਂ ਫਿਰ ਤੁਹਾਡੇ ਲਈ ਮੈਰਿਜ ਦੇ ਵਿੱਚ ਬਹੁਤ ਵੱਡੀ ਪ੍ਰੋਬਲਮ ਆ। ਛੋਟੀਆਂ-ਮੋਟੀਆਂ ਚੀਜ਼ਾਂ ਨਹੀਂ, ਜਿਵੇਂ ਹੁਣ ਹੁਣ ਇੱਕ ਮੇਲ ਆ, ਉਹ ਆ ਕੇ ਟੀ ਟਵੰਟੀ ਕ੍ਰਿਕਟ ਦੇਖ ਰਿਹਾ ਤੇ ਉਹਦੀ ਵਾਈਫ ਨੂੰ ਨਹੀਂ ਪਸੰਦ, ਉਹ ਤਾਂ ਸਿੰਪਲ ਹਲਕੀਆਂ ਗੱਲਾਂ ਹੋ ਗਈਆਂ, ਉਹਨਾਂ ਦੀ ਗੱਲ ਨਹੀਂ ਕਰ ਰਹੇ। ਇੱਥੇ ਕਰ ਰਹੇ ਕਿ ਜੇ ਤੁਹਾਡੀਆਂ ਬਿਲਕੁਲ ਜਿਹੜੀਆਂ ਕੋਰ ਵੈਲਿਊਜ਼ ਨੇ, ਜਿਵੇਂ ਜੇ ਇੱਕ ਬੰਦਾ ਹੈ ਉਹ ਬਿਲਕੁਲ ਹੀ ਇੰਟਰੋਵਰਟ ਆ, ਉਹਨੂੰ ਕਿਤੇ ਵੀ ਜਾਣਾ ਪਸੰਦ ਨਹੀਂ ਹੈਗਾ, ਪਰ ਦੂਸਰਾ ਬੰਦਾ ਉਹਨੂੰ ਹਰੇਕ ਨੂੰ ਸੋਸ਼ਲਾਈਜ਼ ਹੋਣਾ, ਸਾਰੇ ਰਿਸ਼ਤੇਦਾਰਾਂ ਨੂੰ ਮਿਲਣਾ, ਠੀਕ, ਉਹ ਮੈਰਿਜ ਟਿਕ ਜੂਗੀ, ਬਟ ਉਹ ਮਤਲਬ ਉਨੀ ਸਹੀ ਚੀਜ਼ ਨਹੀਂ ਹੈਗੀ। ਫੇਰ ਕਹਿ ਦਿੰਦਾ ਇਹਨਾਂ ਬਾਬਿਆਂ ਦੇ ਅਕੋਰਡਿੰਗ, ਤਾਂ ਮੈਂ ਤੁਹਾਨੂੰ ਅੱਜ ਉਹੀ ਕਹਿ ਰਿਹਾ ਕਿ ਮੈਂ ਤੁਹਾਨੂੰ ਉਹ ਸੁਣਾ ਰਿਹਾ ਜੋ ਇਹਨਾਂ ਨੇ ਕਿਹਾ ਵਾ। ਇੱਕ ਲਾਸਟ ਚੀਜ਼ ਤੇ ਇੱਕ ਬੜੀ ਇੰਟਰਸਟਿੰਗ ਚੀਜ਼, ਲਾਸਟ ਚੀਜ਼ ਉਹ ਅੱਜ ਦੇ ਸਮਾਜ ਦੇ ਉੱਪਰ ਜ਼ਿਆਦਾ ਢੁਕਦੀ ਆ, ਕਿਉਂਕਿ ਅੱਜ ਸੋਸ਼ਲ ਮੀਡੀਆ ਹੈ, ਲੋਕਾਂ ਕੋਲੇ ਜ਼ਿਆਦਾ ਆਪਸ਼ਨਸ ਹੈਗੀਆਂ, ਲੋਕਾਂ ਕੋਲ ਜ਼ਿਆਦਾ ਫਰੀਡਮ ਹੈਗੀ ਆ। ਤਾਂ ਇਹ ਇੱਥੇ ਇਹਨਾਂ ਨੇ ਇਹ ਕਿਹਾ ਕਿ ਜੇ ਤੁਸੀਂ ਮੈਰਿਜ ਵਿੱਚ ਜਾ ਰਹੇ ਹੋ ਤੇ ਤੁਸੀਂ ਜਿਹੜਾ ਐਗਜ਼ਿਟ ਵਾਲਾ ਡੋਰ ਆ ਉਹਨੂੰ ਬੰਦ ਕਰਕੇ ਜਾਓ। ਹੁਣ ਐਗਜ਼ਿਟ ਦਾ ਡੋਰ ਦਾ ਇਹ ਆ ਕਿ ਜੇ ਤੁਸੀਂ ਆਲਰੇਡੀ ਇਹ ਮਨ ਨਾਲ ਜਾ ਰਹੇ ਹੋ ਕਿ ਠੀਕ ਆ ਦੇਖਾਂਗੇ ਦੋ ਸਾਲ ਤਿੰਨ ਸਾਲ ਰਹਿ ਕੇ ਨਿਭੀ ਤਾਂ ਨਿਭੀ ਤੇ ਨਹੀਂ ਤਾਂ ਨਾ ਸਹੀ, ਤੇ ਕਹਿੰਦੇ ਵੀ ਨਹੀਂ ਤਾਂ ਫਿਰ ਕੋਈ ਹੋਰ ਪਾਰਟਨਰ ਲੱਭ ਲਾਂਗੇ। ਕਹਿੰਦੇ ਜਦੋਂ ਤੁਸੀਂ ਉਸ ਮੈਂਟੈਲਿਟੀ ਨਾਲ ਜਾ ਰਹੇ ਹੋ ਤਾਂ ਤੁਸੀਂ ਪਹਿਲਾਂ ਹੀ ਸੋਚ ਲਓ ਕਿ ਤੁਹਾਡੀ ਨਹੀਂ ਨਿਭਣ ਵਾਲੀ। ਇਹ ਦੋਨਾਂ ਦੇ ਲਈ ਹੀ ਹੈ, ਹਸਬੈਂਡ ਦੇ ਲਈ ਵੀ ਤੇ ਵਾਈਫ ਦੇ ਲਈ ਵੀ, ਕਿ ਜੇ ਤੁਸੀਂ ਪਹਿਲਾਂ ਹੀ ਇਹ ਸੋਚ ਰਹੇ ਹੋ ਕਿ ਹਾਂ ਮੈਂ ਇੱਕ ਇਹੋ ਜਿਹੇ ਇੰਸਟੀਚਿਊਟ ਦੇ ਵਿੱਚ ਜਾ ਰਹੀ ਹਾਂ ਜਾਂ ਜਾ ਰਿਹਾ ਵਾਂ ਮੈਰਿਜ ਦਾ, ਤੇ ਮੈਂ ਇਹਨੂੰ ਮੈਂ ਫੁੱਲੀ ਕਮਿਟਡ ਆ ਦੋਨਾਂ ਦੇ ਲਈ ਹੀ, ਮੈਂ ਦੋਨਾਂ ਦੇ ਲਈ ਬੋਲ ਰਿਹਾ, ਲੜਕਿਆਂ ਲਈ ਵੀ ਲੜਕੀਆਂ ਲਈ ਵੀ, ਇਹਨਾਂ ਨੇ ਬੋਲਿਆ, ਠੀਕ ਹੈ ਨਾ। ਹਾਂ, ਤੇ ਮਤਲਬ ਜੇ ਲਾੜਾ ਤੇ ਲਾੜੀ ਫਾਈਨ ਦੋਨੇ ਇਸ ਤਰ੍ਹਾਂ ਜਾਣਗੇ ਕਿ ਹਾਂ ਬਸ ਇਹ ਇੱਕ ਵਾਰੀ ਦੀ ਚੀਜ਼ ਹੈਗੀ ਆ ਤੇ ਬਸ ਅਸੀਂ ਟੋਟਲ ਕਮਿਟਡ ਹੈਗੇ ਆ, ਐਵੇਂ ਨਹੀਂ ਹੈਗਾ ਕਿ ਕੋਈ ਵੀ ਹਾਂ ਇਸ ਤੋਂ ਬਾਅਦ ਫਿਰ ਨਹੀਂ ਨਿਭੀ ਤਾਂ ਉਹ, ਜਦ ਤੁਸੀਂ ਸੋਚ ਹੀ ਉਸ ਨਾਲ ਜਾ ਰਹੇ ਹੋ ਤਾਂ ਫਿਰ ਨਿਭੂਗੀ ਹੈ ਹੀ ਨਹੀਂ, ਕਿਉਂਕਿ ਤੁਹਾਡੇ ਦਿਮਾਗ 'ਚ ਆਲਰੇਡੀ ਇੱਕ ਐਗਜ਼ਿਟ ਡੋਰ ਹੈਗਾ ਹੀ ਹੈਗਾ ਵਾ। ਤਾਂ ਉਹ ਉਹ ਤਾਂ ਜਦੋਂ ਥੋੜੀ ਜਿਹੀ ਵੀ ਪੈਨਿਕ ਹੋ ਗਈ, ਤੁਹਾਨੂੰ ਥੋੜਾ ਜਿਹਾ ਵੀ ਹੋ ਗਿਆ ਤਾਂ ਐਗਜ਼ਿਟ ਡੋਰ ਹੈਗਾ, ਤੁਸੀਂ ਨਿਕਲ ਜਾਓਗੇ, ਛੋਟੀ ਮੋਟੀ ਗੱਲ ਵੀ ਹੋ ਗਈ। ਤਾਂ ਇਹ ਸੀਗੀਆਂ ਅੱਜ ਦੀਆਂ ਕਹਾਣੀਆਂ। ਤੇ ਮੈਂ ਤੁਹਾਨੂੰ ਇੱਕ ਚੀਜ਼ ਤੁਹਾਨੂੰ ਹੋਰ ਇੱਥੇ ਕਹਿ ਦੇਣਾ ਚਾਹੁੰਦਾ, ਕਿਉਂਕਿ ਇਹ ਗੱਲਬਾਤ ਨਵੀਂ ਹੈਗੀ ਆ, ਇਹ ਆਪਣਾ ਟੌਪਿਕ ਨਵਾਂ ਹੈਗਾ, ਕੀ ਤੁਹਾਨੂੰ ਪਸੰਦ ਆਇਆ ਜਾਂ ਨਹੀਂ ਆਇਆ, ਮੈਂ ਇਹਨੂੰ ਜਾਰੀ ਰੱਖੂੰਗਾ। ਮੈਂ ਤੁਹਾਨੂੰ ਇੱਕ ਚੀਜ਼ ਕਹਿ ਦੇਣਾ ਕਿ ਮੈਨੂੰ ਇਹ ਥੋੜਾ ਠੀਕ ਲੱਗ ਰਿਹਾ ਕਿ ਸਪੈਸ਼ਲੀ ਆਪਣੇ punjabi ਦੇ ਵਿੱਚ, ਆਪਣੇ punjabi YouTube ਮਤਲਬ ਪੂਰੀ ਜਿਹੜੀ ਆਪਣੀ ਦੁਨੀਆ ਹੈਗੀ ਆ, ਹੁਣ ਹੈਗੇ ਆ ਚੈਨਲਸ ਪਰ ਆਪਣੇ ਕੋਲ ਬਹੁਤ ਘੱਟ ਨੇ। ਅੱਜ ਇਹ ਕਿਤਾਬ ਹੈਗੀ ਆ, ਕੁਛ ਦਿਨ ਇਹ ਕਿਤਾਬ ਰਹੂਗੀ, ਫਿਰ ਆਪਾਂ ਬਿਲਕੁਲ ਡਿਫਰੈਂਟ ਕਰ ਦਾਂਗੇ। ਜ਼ਰੂਰੀ ਹੁਣ ਆਪਾਂ ਸਿਰਫ ਮੈਂ ਤੁਹਾਨੂੰ ਡੇਲੀ ਮੈਰਿਜ ਮੈਰਿਜ ਕਰਕੇ ਕੋਈ ਮੈਰਿਜ ਕਾਉਂਸਲਰ ਨਹੀਂ ਹੈਗਾ ਮੈਂ ਕਿ ਇਹੀ ਤੁਹਾਨੂੰ ਬੋਲਦਾ ਰਹੂੰਗਾ, ਕੋਈ ਹੋਰ ਟੌਪਿਕ ਆ ਜਾਊਗਾ, ਕਿਸੇ ਹੋਰ ਦੁਨੀਆ ਚਲੇ ਜਾਵਾਂਗੇ, ਪਰ ਇਹਦੇ ਨਾਲ ਇਹ ਹੋ ਜਾਊਗਾ ਕਿ ਬੜੀਆਂ ਸੋਹਣੀਆਂ ਸੋਹਣੀਆਂ ਕਿਤਾਬਾਂ ਆਪਾਂ ਇਸ ਤਰ੍ਹਾਂ ਡਿਸਕਸ ਕਰ ਸਕਦੇ ਹਾਂ।
ਪਰ ਮੈਂ ਤੁਹਾਡੇ ਤੋਂ ਸਿਰਫ ਇੱਕ ਚੀਜ਼, ਇੱਕ ਮੇਰੀ ਬੇਨਤੀ ਹੈਗੀ ਆ ਤੁਹਾਨੂੰ ਸਾਰਿਆਂ ਨੂੰ, ਕੀ ਤੁਹਾਨੂੰ ਚੰਗੀ ਲੱਗੀ, ਕੀ ਤੁਹਾਨੂੰ ਬੁਰੀ ਲੱਗੀ, ਤੁਸੀਂ ਮੈਨੂੰ ਕਮੈਂਟਸ ਦੇ ਵਿੱਚ ਜ਼ਰੂਰ ਇਹ ਦੱਸ ਦਿਓ ਕਿ ਮੈਨੂੰ ਥੋੜ੍ਹਾ ਜਿਹਾ ਐਵੇਂ ਹੋ ਜਾਊਗਾ ਕਿ ਮੈਨੂੰ ਪਤਾ ਲੱਗ ਜਾਊਗਾ ਕਿ ਤੁਹਾਨੂੰ ਇਹ ਕਿਵੇਂ ਲੱਗ ਰਿਹਾ ਮੇਰਾ ਇਹ ਵਾਲਾ ਜਿਹੜਾ ਨਵਾਂ ਆਪਾਂ ਸਟਾਰਟ ਕੀਤਾ। ਤੇ ਜਿਹੜਾ ਇਹਦੇ 'ਚ ਕੱਲ੍ਹ ਨੂੰ ਹੋਊਗਾ, ਇਹਨਾਂ ਬਜ਼ੁਰਗਾਂ ਦੇ ਨਾਲ ਜਿੰਨੀ ਵੀ ਗੱਲਬਾਤ ਕੀਤੀ ਉਹਦੇ 'ਚ ਆਉਣਾ ਕਰੀਅਰ ਤੇ ਵਰਕ। ਕਰੀਅਰ ਨੂੰ ਇਹ ਲੋਕਾਂ ਨੇ ਕਿਵੇਂ ਦੇਖਿਆ, ਆਪਣੇ ਕੰਮ ਨੂੰ ਕਿਵੇਂ ਦੇਖਿਆ ਤੇ ਉਹਦੀ ਕਿੰਨੀ ਕੁ ਇੰਪੋਰਟੈਂਸ ਹੈਗੀ ਆ ਇਹਨਾਂ ਲੋਕਾਂ ਦੇ ਲਈ। ਤਾਂ ਫਿਰ ਉਹੀ ਮੈਂ ਕਹਿੰਦਾ, ਇਸ ਮੇਰੇ ਪਾਰਟ ਦੇ ਆਪਣੀ ਉਸ ਦੁਨੀਆ ਕ੍ਰਾਈਮ ਦੀ ਤੇ ਇਸ ਪਾਰਟ ਦੇ ਜੇ ਕੋਈ ਪੰਜ ਸੌ ਬੰਦੇ ਵੀ ਮੈਨੂੰ ਮਿਲ ਜਾਣ ਕਿ ਹਾਂ, ਜਿਹੜੇ ਕਹਿਣ ਕਿ ਹਾਂ ਕਹਾਣੀਆਂ ਸੋਹਣੀਆਂ ਨੇ, ਕਿਤਾਬਾਂ ਅਸੀਂ ਸੁਣਨੀਆਂ ਚਾਹੁੰਦੇ ਹਾਂ, ਤਾਂ ਮੈਨੂੰ ਲੱਗੂਗਾ ਕਿ ਮੈਂ ਬਹੁਤ ਸਕਸੈਸਫੁਲ ਹੋ ਗਿਆ। ਤੇ ਠੀਕ ਹੈ ਜੀ, ਅੱਜ ਲਈ ਸਿਰਫ ਇੰਨਾ ਹੀ। ਹੁਣ ਤੁਹਾਨੂੰ ਮੈਂ ਮਿਲੂੰਗਾ, ਇਹ ਤਾਂ ਇਹ ਹੋ ਗਿਆ, ਅਗਲਾ ਆਪਣਾ ਫਿਰ ਪ੍ਰੋਗਰਾਮ ਉਹੀ ਹੋਊਗਾ ਦੁਨੀਆ ਕ੍ਰਾਈਮ ਦੀ, ਇੱਕ ਵੀਡੀਓ ਉਹਦਾ ਹੋਇਆ ਕਰੂਗਾ, ਇੱਕ ਉਹਦਾ, ਇੱਕ ਉਹਦਾ, ਇੱਕ ਉਹਦਾ। ਤੇ ਮੈਂ ਕੋਸ਼ਿਸ਼ ਕਰੂੰਗਾ ਇੱਕ ਦਿਨ ਦੇ ਵਿੱਚ ਇੱਕ ਇਹ ਵਾਲਾ ਵੀਡੀਓ ਪੈ ਜਾ ਕਰੇ ਕਿਤਾਬਾਂ ਵਾਲਾ ਤੇ ਇੱਕ ਪੈ ਜਾ ਕਰੇ ਆਪਣਾ ਦੁਨੀਆ ਕ੍ਰਾਈਮ ਦੀ। ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ 'ਚ।